ਹਾਂਜੀ, Lohar Education ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਦੇਖਾਂਗੇ ਸਾਨੂੰ ਕਿਉਂ, ਅਸੀਂ ਕਿਉਂ ਮੰਗ ਕੀਤੀ ਭਾਰਤ ਸੰਵਿਧਾਨ ਬਣਾਉਣ ਦੀ, ਅਸੀਂ ਕਿਉਂ ਮੰਗ ਕੀਤੀ। ਕੋਈ ਵੀ ਚੀਜ਼ ਆ ਜਿਹਦੀ ਆਪਾਂ ਮੰਗ ਕਰਦੇ ਆ, ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ ਵਾ। ਜੇਕਰ ਅਸੀਂ ਭਾਰਤ ਸੰਵਿਧਾਨ ਬਣਾਉਣ ਦੀ ਅਸੀਂ ਮੰਗ ਕੀਤੀ ਸੀ, ਉਹਦੇ ਪਿੱਛੇ ਕੋਈ ਨਾ ਕੋਈ ਦੇ ਕਾਰਨ ਹੋਊਗਾ। ਅੱਜ ਆਪਾਂ ਉਹ ਦੇਖਦੇ ਹਾਂ, ਹਨਾ। ਜਿਵੇਂ ਤੁਹਾਨੂੰ ਪਤਾ, ਅੰਗਰੇਜ਼ ਹੀ ਜਿਹੜੇ ਸੋਲਾਂ ਸੌ ਸੰਨ ਸੋਲਾਂ ਸੌ ਦੇ ਵਿੱਚ ਭਾਰਤ ਵਿੱਚ ਆ ਗਏ ਸੀ। ਉਹ ਕੋਈ ਇਹ ਕਰਕੇ ਨਹੀਂ ਸੀ ਆਏ ਕਿ ਭਾਰਤ ਤੇ ਜਾ ਕੇ ਅਸੀਂ ਰਾਜ ਕਰਨਾ ਵਾ, ਭਾਰਤ ਤੇ ਜਾ ਕੇ ਅਸੀਂ ਕਬਜ਼ਾ ਕਰ ਲੈਣਾ ਵਾ, ਕੋਈ ਇਸ ਕਰਕੇ ਨਹੀਂ ਸੀ ਆਏ। ਉਹ ਆਏ ਸੀ ਇੱਕ ਮਾਈਂਡ ਪਰਪਸ ਲੈ ਕੇ, ਬਿਜ਼ਨਸ ਦਾ ਕਰਕੇ। ਉਹ ਬਿਜ਼ਨਸ ਪਰਪਸ ਦੇ ਕਰਕੇ ਆਏ ਕਿ ਟ੍ਰੇਡਿੰਗ ਕਰਨ ਦਾ ਕਰਕੇ ਆਏ ਸੀ, ਇਹ ਕਰਕੇ ਨਹੀਂ ਸੀ ਆਏ। ਉਹ ਚਲੋ ਗੱਲ ਵੱਖਰੀ ਹੈ ਕਿ ਬਾਅਦ ਚ ਉਹਨਾਂ ਦਾ ਮਾਈਂਡ ਚੇਂਜ ਹੋ ਗਿਆ, ਠੀਕ ਹੈ। ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਦੇਖਾਂਗੇ। ਆਪਾਂ ਦੇਖਦੇ ਹਾਂ ਵੀ ਸਾਨੂੰ ਕਿਉਂ ਮੰਗ ਕਰਨੀ ਪੈ ਗਈ, ਕੀ ਕਰਦੇ ਸੀ ਅੰਗਰੇਜ਼, ਹਨਾ। ਜਿਵੇਂ ਤੁਹਾਨੂੰ ਪਤਾ ਹੈ ਨਾ, ਭਾਰਤ ਭਾਰਤ ਵਿੱਚ ਇੱਕ ਸੰਵਿਧਾਨ ਦੀ ਮੰਗ ਮੁੱਖ ਤੌਰ ਤੇ ਇਸ ਕਰਕੇ ਉੱਠੀ ਸੀ ਕਿ ਜਿਹੜੇ ਅੰਗਰੇਜ਼ ਸੀ, ਹਨਾ, ਅੰਗਰੇਜ਼ ਆਏ ਦਿਨ ਭਾਰਤ ਲੋਕਾਂ ਤੇ ਜ਼ੁਲਮ ਕਰਦੇ ਸੀ, ਬਹੁਤ ਜ਼ੁਲਮ ਕਰਦੇ ਸੀ ਭਾਰਤ ਵਾਲਿਆਂ ਤੇ। ਆਏ ਦਿਨ ਹੀ ਆਏ ਦਿਨ ਹੀ ਇੰਨਾ ਆਏ ਆਏ ਦਿਨ ਹੀ ਕੋਈ ਨਾ ਕੋਈ ਬੰਦਾ ਮਰਦਾ ਸੀ, ਆਏ ਦਿਨ ਹੀ ਪਤਾ ਨਹੀਂ ਕਿੰਨੀਆਂ ਮੌਤਾਂ ਹੁੰਦੀਆਂ ਸੀ, ਠੀਕ ਆ। ਤੇ ਫਿਰ ਕੀ ਵੀ ਆਏ ਦਿਨ ਹੀ ਕੋਈ ਨਾ ਕੋਈ ਐਵੇਂ ਦਾ ਵੀ ਬੰਦਾ ਹੈਗਾ ਸੀ ਕਿ ਜਿਹੜਾ ਆਜ਼ਾਦੀ ਦੀ ਮੰਗ ਕਰਨ ਲਈ ਉੱਠਦਾ ਸੀ। ਆਏ ਦਿਨ ਹੀ ਕੋਈ ਨਾ ਕੋਈ ਐਵੇਂ ਦਾ ਬੰਦਾ ਸੀ ਜਿਹੜਾ ਬੋਲਦਾ ਸੀ ਕਿ ਸਾਨੂੰ ਆਜ਼ਾਦੀ ਚਾਹੀਦੀ ਆ, ਪਰ ਉਹਨਾਂ ਦੀ ਕੋਈ ਸੁਣਦਾ ਨਹੀਂ ਸੀ ਹੈਗਾ, ਕਿਉਂਕਿ ਜ਼ੁਲਮ ਹੀ ਜ਼ਿਆਦਾ ਕਰਨ ਲੱਗ ਪਏ ਸੀ। ਉਹਨਾਂ ਨੂੰ ਪੈਸੇ ਨਾਲ ਮਤਲਬ ਸੀ, ਉਹਨਾਂ ਨੂੰ ਕਿਸੇ ਦੀ ਜਾਨ ਦੇ ਨਾਲ ਮਤਲਬ ਨਹੀਂ ਸੀ ਹੈਗਾ ਵੀ ਕੋਈ ਮਰਦਾ ਪਿਆ ਵਾ, ਉਹਨਾਂ ਨੂੰ ਪੈਸੇ ਦਾ ਮਤਲਬ ਸੀ। ਉਹ ਆਏ ਦਿਨ ਹੀ ਜ਼ੁਲਮ ਜ਼ਿਆਦਾ ਕਰਨ ਲੱਗ ਪਏ ਤੇ ਕੋਈ ਨਾ ਬਹੁਤ ਸਾਰੇ ਲੋਕ ਹੀ ਜਿਹੜੇ ਉੱਠਦੇ ਸੀ ਕਿ ਸਾਨੂੰ ਆਜ਼ਾਦੀ ਚਾਹੀਦੀ ਹੈ, ਸਾਨੂੰ ਆਜ਼ਾਦੀ ਚਾਹੀਦੀ ਆ, ਪਰ ਕੋਈ ਉਹਨਾਂ ਦੀ ਨਹੀਂ ਸੀ ਸੁਣਦਾ, ਠੀਕ ਆ। ਫਿਰ ਕੀ ਹੋਇਆ ਵੀ ਇੱਕ ਦਿਨ ਉੱਨੀ ਸੌ ਚੌਂਤੀ ਦੇ ਵਿੱਚ, ਉੱਨੀ ਸੌ ਚੌਂਤੀ ਵਿੱਚ ਇੱਕ ਪੀ ਐਨ ਰਾਓ ਸੀ ਜਿਹਨੇ constitution ਦਾ ਆਈਡੀਆ ਦਿੱਤਾ। ਉੱਨੀ ਸੌ ਚੌਂਤੀ ਦੇ ਵਿੱਚ, ਉੱਨੀ ਸੌ ਚੌਂਤੀ ਵਿੱਚ ਪੀ ਪੀ ਐਨ ਰਾਓ ਨੇ ਸੰਵਿਧਾਨ ਬਣਾਉਣ ਦਾ ਆਈਡੀਆ ਦਿੱਤਾ, ਕਿਉਂਕਿ ਪਹਿਲਾਂ ਜਦੋਂ ਉੱਨੀ ਸੌ ਚੌਂਤੀ, ਉੱਨੀ ਸੌ ਛਿਆਲੀ ਤੋਂ ਪਹਿਲਾਂ, ਉੱਨੀ ਸੌ ਛਿਆਲੀ ਤੋਂ ਪਹਿਲਾਂ ਇੰਡੀਆ ਦੇ ਵਿੱਚ ਕੋਈ ਵੀ ਸੰਵਿਧਾਨ ਨਹੀਂ ਸੀ ਹੈਗਾ। ਉੱਨੀ ਸੌ ਚੌਂਤੀ ਤੋਂ ਪਹਿਲਾਂ ਇੰਡੀਆ ਦੇ ਵਿੱਚ ਕੋਈ ਵੀ ਸੰਵਿਧਾਨ ਨਹੀਂ ਸੀ ਹੈਗਾ। ਪਹਿਲਾਂ ਕੀ ਸੀ, ਜਿੰਨੀਆਂ ਭਾਰਤ ਦੇ ਵਿੱਚ ਜਿੰਨੀਆਂ ਭਾਰਤ ਦੇ ਵਿੱਚ ਸਟੇਟਾਂ ਵਾ, ਜਿੰਨੇ ਰਾਜ ਵਾ ਭਾਰਤ ਦੇ ਵਿੱਚ, ਉਹਨਾਂ ਦੇ ਅਲੱਗ-ਅਲੱਗ ਰਾਜੇ ਹੁੰਦੇ ਸੀ। ਜੇਕਰ ਯੂਪੀ ਦੇ ਵਿੱਚ ਵੇਖੀਏ ਤਾਂ ਉਹਦੇ ਵਿੱਚ ਚਾਰ ਪੰਜ ਰਾਜੇ ਸੀ, ਤੇ ਉਹ ਜਿਹੜੇ ਰਾਜੇ ਸੀ ਉਹ ਕੋਈ ਸੰਵਿਧਾਨ ਨੂੰ ਨਹੀਂ ਵਰਤਦੇ, ਸੰਵਿਧਾਨ ਨੂੰ ਲਾਗੂ ਨਹੀਂ ਸੀ ਕਰਦੇ। ਉਹਨਾਂ ਦਾ ਆਪਣਾ ਹੀ ਰਾਜ ਸੀ, ਜੋ ਉਹਨਾਂ ਨੇ ਬੋਲਤਾ ਬਸ ਉਹਨੂੰ ਹੀ ਫੋਲੋ ਕਰਨਾ ਪੈਂਦਾ ਸੀ।
ਜਿਵੇਂ ਤੁਸੀਂ ਪੰਜਾਬ ਦਾ ਲਾ ਲਓ, ਪੰਜਾਬ ਦੇ ਵਿੱਚ ਕੁੱਲ ਬਾਰਾਂ ਰਾਜੇ ਸੀ। ਪੰਜਾਬ ਦੇ ਵਿੱਚ ਕੁੱਲ ਬਾਰਾਂ ਰਾਜੇ ਸੀ। ਮਹਾਰਾਜਾ ਰਣਜੀਤ ਸਿੰਘ ਨੇ ਬਾਰਾਂ ਦੀਆਂ ਬਾਰਾਂ ਮਿਸਲਾਂ ਨੂੰ ਹਰਾ ਕੇ ਇੱਕ ਰਾਜ ਬਣਾਇਆ, ਖਾਲਸਾ ਰਾਜ। ਪਹਿਲਾਂ ਕੋਈ ਵੀ ਸੰਵਿਧਾਨ ਨਹੀਂ ਸੀ ਹੁੰਦਾ। ਉੱਨੀ ਸੌ ਚੌਂਤੀ ਦੇ ਵਿੱਚ, ਉੱਨੀ ਸੌ ਚੌਂਤੀ ਵਿੱਚ ਪੀ ਐਨ ਰਾਓ ਨੇ constitution ਬਣਾਉਣ ਦਾ, ਸੰਵਿਧਾਨ ਬਣਾਉਣ ਦਾ ਆਈਡੀਆ ਦਿੱਤਾ ਸੀ। ਫਿਰ ਕੀ ਹੋਇਆ ਕਿ ਉੱਨੀ ਸੌ ਚੌਂਤੀ ਦੇ ਵਿੱਚ ਆਈਡੀਆ ਦਿੱਤਾ ਤੇ ਉੱਨੀ ਸੌ ਪੈਂਤੀ ਦੇ ਵਿੱਚ ਜਿਹੜੀ ਇੰਡੀਆ ਦੀ ਨੈਸ਼ਨਲ ਕਾਂਗਰਸ ਸੀ, ਇੰਡੀਅਨ ਦੀ ਨੈਸ਼ਨਲ ਕਾਂਗਰਸ ਨੇ ਆਫੀਸ਼ੀਅਲੀ ਆਫੀਸ਼ੀਅਲੀ ਬੋਲਤਾ ਕਿ ਅਸੀਂ constitution ਬਣਾਉਣਾ ਵਾ। ਆਫੀਸ਼ੀਅਲੀ Demand ਕੀਤੀ। ਇੰਡੀਆ ਦੀ ਨੈਸ਼ਨਲ ਕਾਂਗਰਸ ਨੇ ਉੱਨੀ ਸੌ ਪੈਂਤੀ ਦੇ ਵਿੱਚ, ਉੱਨੀ ਸੌ ਪੈਂਤੀ ਵਿੱਚ ਆਫੀਸ਼ੀਅਲੀ Demand ਕੀਤੀ ਕਿ ਸਾਨੂੰ constitution ਅਸੀਂ ਬਣਾਉਣਾ ਵਾ। ਠੀਕ ਆ? ਫਿਰ ਕੀ ਕੀਤਾ? ਕਿਉਂ ਬਣਾਉਣਾ constitution? Self government ਲਈ, ਆਪਣੀ ਗਵਰਨਮੈਂਟ ਦੇ ਲਈ ਤੇ ਅੰਗਰੇਜ਼ਾਂ ਦਾ ਜਿਹੜਾ ਰੂਲ ਆ, ਰਾਜ ਆ, ਉਹਦੇ ਚੋਂ ਬਾਹਰ ਨਿਕਲਣ ਦਾ ਕਰਕੇ, ਜਿਹੜੇ ਲੋਕਾਂ ਤੇ ਜ਼ੁਲਮ ਹੁੰਦਾ ਪਿਆ ਵਾ ਹਨਾ, ਉਹ ਚੀਜ਼ ਚੋਂ ਬਾਹਰ ਨਿਕਲਦਾ ਕਰਕੇ, ਠੀਕ ਆ, ਜਿਹੜੇ ਬ੍ਰਿਟਿਸ਼ ਦਾ ਰੂਲ ਸੀ ਹਨਾ, ਉਹਦੇ ਤੋਂ ਬਾਹਰ ਆਉਣ ਦਾ ਕਰਕੇ, ਕਿਉਂਕਿ ਇੱਕ ਸੰਵਿਧਾਨ ਹੀ ਆ ਜਿਹੜਾ ਸਾਨੂੰ ਜ਼ੁਲਮ ਤੋਂ ਬਚਾ ਸਕਦਾ ਵਾ। ਠੀਕ ਆ? ਕਿਉਂਕਿ ਜਿਹੜਾ ਸੰਵਿਧਾਨ ਵਾ ਉਹ ਪਾਵਰ ਡਿਵਾਈਡ ਕਰ ਦਿੰਦਾ ਵਾ, ਪਾਵਰ ਵੰਡ ਦਿੰਦਾ ਵਾ। ਕੁਝ ਪਾਵਰ ਸੈਂਟਰ ਨੂੰ ਦੇ ਦਿੰਦਾ, ਕੁਝ ਸਟੇਟ ਨੂੰ ਦੇ ਦਿੰਦਾ, ਕੁਝ ਕਿਸੇ ਨੂੰ, ਕੁਝ ਕਿਸੇ ਨੂੰ, ਇਦਾਂ ਕਰਕੇ ਪਾਵਰ ਜਿਹੜੀ ਉਹ ਵੰਡੀ ਜਾਂਦੀ ਆ। ਇਹ ਕਰਕੇ ਇੱਕ ਸੰਵਿਧਾਨ ਹੀ ਆ ਜਿਹੜਾ ਸਾਨੂੰ ਜ਼ੁਲਮ ਤੋਂ ਬਚਾ ਸਕਦਾ ਵਾ। ਠੀਕ ਆ? ਇਹ ਕਰਕੇ ਫਿਰ ਉੱਨੀ ਉੱਨੀ ਸੌ ਪੈਂਤੀ ਦੇ ਵਿੱਚ ਦੇ ਇੰਡੀਆ ਦੀ ਨੈਸ਼ਨਲ ਕਾਂਗਰਸ ਨੇ ਮਤਲਬ ਇਹ Demand ਕਰਤੀ ਕਿ ਸਾਨੂੰ ਚਾਹੀਦਾ ਵਾ, ਅਸੀਂ ਆਪਣਾ constitution, ਅਸੀਂ ਆਪਣਾ ਸੰਵਿਧਾਨ ਬਣਾਉਣਾ ਵਾ। ਠੀਕ ਆ? ਫਿਰ ਕੀ ਕੀਤਾ? ਉੱਨੀ ਸੌ ਅਠੱਤੀ ਦੇ ਵਿੱਚ, ਉੱਨੀ ਸੌ ਉੱਨੀ ਸੌ ਅਠੱਤੀ ਦੇ ਵਿੱਚ ਉੱਨੀ ਸੌ ਅਠੱਤੀ ਦੇ ਵਿੱਚ ਜਵਾਹਰ ਲਾਲ ਨਹਿਰੂ ਨੇ ਆਫੀਸ਼ੀਅਲੀ ਡਿਕਲੇਅਰ ਕਰਤਾ। ਉੱਨੀ ਸੌ ਅਠੱਤੀ ਦੇ ਵਿੱਚ ਜਵਾਹਰ ਲਾਲ ਨਹਿਰੂ ਨੇ ਆਫੀਸ਼ੀਅਲੀ ਡਿਕਲੇਅਰ ਕਰਤਾ ਕਿ ਸਾਨੂੰ ਇੰਡੀਪੈਂਡੈਂਟ ਚਾਹੀਦੀ ਆ, ਕਿਸੇ ਦੀ ਉਹਦੇ ਵਿੱਚ ਇੰਟਰਫੇਅਰ ਨਹੀਂ ਹੋਣੀ ਚਾਹੀਦੀ, ਅਸੀਂ ਆਪਣਾ constitution ਬਣਾਉਣਾ ਵਾ। ਉੱਨੀ ਸੌ ਅਠੱਤੀ ਦੇ ਵਿੱਚ ਜਵਾਹਰ ਲਾਲ ਨਹਿਰੂ ਨੇ ਬੋਲਿਆ ਕਿ ਅਸੀਂ ਆਪਣਾ constitution ਬਣਾਉਣਾ ਵਾ, ਉਹਦੇ ਵਿੱਚ ਕਿਸੇ ਵੀ ਹੋਰ ਦੇਸ਼ ਦੀ ਇੰਟਰਫੇਅਰ ਨਹੀਂ ਚਾਹੀਦੀ, ਕੋਈ ਵੀ ਉਹਦੇ ਵਿੱਚ ਆਣ ਕੇ ਨਹੀਂ ਬੋਲੇਗਾ, ਅਸੀਂ ਆਪਣਾ constitution ਬਣਾਉਣਾ ਵਾ। ਠੀਕ ਹੈ? ਇਸ ਕਰਕੇ ਸਾਨੂੰ Demand, ਇਸ ਕਰਕੇ ਸਾਨੂੰ ਮੰਗ ਕਰਨੀ ਪੈ ਗਈ ਸੰਵਿਧਾਨ ਬਣਾਉਣ ਦੀ, ਕਿਉਂਕਿ ਜ਼ਿਆਦਾ ਜ਼ੁਲਮ ਕਰਦੇ ਪਏ ਸੀ ਅੰਗਰੇਜ਼। ਠੀਕ ਆ? ਤੇ ਫਿਰ ਉੱਨੀ ਸੌ ਅਠੱਤੀ ਦੇ ਵਿੱਚ ਤਾਂ ਆਫੀਸ਼ੀਅਲੀ ਬੋਲਤਾ ਸੀ ਨਾ ਜਵਾਹਰ ਲਾਲ ਨਹਿਰੂ ਨੇ ਵੀ ਅਸੀਂ ਆਪਣਾ constitution ਬਣਾਉਣਾ ਵਾ, ਉਹਦੇ ਵਿੱਚ ਕਿਸੇ ਵੀ ਹੋਰ ਬੰਦੇ ਦੀ ਇੰਟਰਫੇਅਰ ਨਹੀਂ ਹੋਣੀ ਚਾਹੀਦੀ, ਬਸ ਭਾਰਤ ਦੇ ਲੋਕ ਹੀ ਹੋਣੇ ਚਾਹੀਦੇ ਆ।
ਨੈਕਸਟ ਵੀਡੀਓ ਦੇ ਵਿੱਚ ਅਸੀਂ ਦੇਖਾਂਗੇ ਕਿ ਜੇਕਰ ਜਵਾਹਰ ਲਾਲ ਨਹਿਰੂ ਨੇ ਬੋਲਿਆ ਸੀ ਕਿ ਅਸੀਂ ਆਪਣਾ ਅਲੱਗ, ਸਾਨੂੰ ਇੰਡੀਪੈਂਡੈਂਸ ਚਾਹੀਦੀ ਆ, ਸੰਵਿਧਾਨ ਅਸੀਂ ਬਣਾਉਣਾ ਵਾ, ਕਿ ਉਹਨੂੰ ਉਹਦੀ ਡਿਮਾਂਡ ਜਿਹੜੀ ਸੀ ਐਕਸੈਪਟ ਹੋ ਗਈ ਕਿ ਨਹੀਂ ਹੋ ਗਈ। ਨੈਕਸਟ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਕਿ ਡਿਮਾਂਡ ਐਕਸੈਪਟ ਹੋਈ ਜਾਂ ਨਹੀਂ ਹੋਈ। ਠੀਕ ਆ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਓ। ਆਉਣ ਵਾਲਾ ਆਉਣ ਵਾਲੀ ਜਿਹੜੀ ਵੀਡੀਓ ਆ, ਤੁਹਾਨੂੰ ਨੋਟੀਫਿਕੇਸ਼ਨ ਆ ਜਾਊਗਾ।